ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਇੱਕ ਬਹੁਤ ਹੀ ਬਾ ਕਮਾਲ ਨਾਵਲ ਸ਼ੁਰੂ ਕਰਨ ਜਾ ਰਹੇ ਹਾਂ। ਨਾਵਲ ਦਾ ਨਾਮ ਹੈਗਾ ਬਾਗੀ ਕਾਫਲੇ, ਜੋ ਕਿ ਕੁਲਦੀਪ ਸਿੰਘ ਸਖਤ ਜੀ ਨੇ ਲਿਖਿਆ ਹੋਇਆ ਹੈ। ਇਹਦੇ ਵਿੱਚ ਖਾੜਕੂਵਾਦ ਵੇਲੇ ਜਦੋਂ ਫੌਜੀ, ਜਿਹੜੇ ਧਰਮੀ ਫੌਜੀ ਹੁੰਦੇ ਸੀ, ਉਹ ਕਿਵੇਂ ਖਾੜਕੂਵਾਦ 'ਚ ਆਏ, ਉਹ ਸਾਰੀ ਸਟੋਰੀ ਮਤਲਬ ਦੱਸੀ ਹੋਈ ਹੈ। ਕਮਾਲ ਦਾ ਨਾਵਲ ਹੈ, ਹਰੇਕ ਨੂੰ ਇਹ ਨਾਵਲ ਪੜ੍ਹਨਾ ਜ਼ਰੂਰ ਚਾਹੀਦਾ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਹੁਣ ਤੱਕ ਨਹੀਂ ਸਬਸਕ੍ਰਾਈਬ ਕਰਿਆ, ਉਹ ਸਾਰੇ ਸਬਸਕ੍ਰਾਈਬ ਕਰ ਲੈਣ ਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਵੀ ਬੇਗੇ ਡੱਲੇ ਪਿੰਡ ਦਾ ਹੌਲਦਾਰ ਗੁਰਨੰਦ ਸਿੰਘ ਫੌਜੀ ਇਲਾਕੇ ਦਾ ਜਾਣਿਆ ਪਛਾਣਿਆ ਮੰਨਿਆ ਪਰਮੰਨਿਆ ਇੱਕ ਨੇਕ ਇਨਸਾਨ ਸੀ। ਨੇਕੀ ਰੱਬ ਵੱਲੋਂ ਉਸ ਨੂੰ ਇੱਕ ਅਮੋਲਕ ਤੋਹਫਾ ਮਿਲਿਆ ਸੀ। ਗੁਰਨੰਦ ਸਿੰਘ ਸਰਦੇ ਪੁੱਜਦੇ ਘਰਾਂ ਵਿੱਚੋਂ ਇੱਕ ਸੀ। 1960 ਵਿੱਚ ਗੁਰਨੰਦ ਸਿੰਘ ਸ਼ੌਂਕ ਨਾਲ ਸਿੱਖ ਫੌਜ ਵਿੱਚ ਭਰਤੀ ਹੋ ਗਿਆ ਸੀ। ਗੁਰਨੰਦ ਸਿੰਘ ਪੂਰੇ 18 ਸਾਲ ਨੌਕਰੀ ਕਰਕੇ ਹੌਲਦਾਰੀ ਪੈਨਸ਼ਨ ਆ ਗਿਆ ਸੀ। ਹੁਣ ਹੌਲਦਾਰ ਗੁਰਨੰਦ ਸਿੰਘ ਨੇ ਤਿੰਨ ਜੰਗਾਂ ਲੜੀਆਂ ਸਨ, 1962, 1965 ਦੀ, 1971 ਦੀ। ਕਹਿੰਦੇ ਇਸ ਬਹਾਦਰੀ ਬਦਲੇ ਸਰਕਾਰ ਨੇ ਉਸ ਨੂੰ 6 ਮੈਡਲ, ਜਿਨ੍ਹਾਂ ਵਿੱਚ ਰਕਸ਼ਾ ਮੈਡਲ, 1965 ਦਾ ਯੁੱਧ ਮੈਡਲ, ਸੈਨਾ ਸੇਵਾ ਮੈਡਲ 1972 ਨਾਲ ਸਨਮਾਨਿਤ ਕੀਤਾ ਸੀ। ਕਹਿੰਦੇ ਪੈਨਸ਼ਨ ਕਾਪੀ ਵਿੱਚ ਵੀ ਉਸ ਦਾ ਚਾਲ ਚਲਨ ਨੇਕ ਲਿਖਿਆ ਹੋਇਆ ਸੀ। ਗੁਰਨੰਦ ਸਿੰਘ ਨੇ ਫੌਜ ਦੀ 18 ਸਾਲ ਦੀ ਸਰਵਿਸ ਵਿੱਚ ਇੱਕ ਦਿਨ ਵੀ ਸ਼ਰਾਬ ਨੂੰ ਹੱਥ ਨਹੀਂ ਸੀ ਲਾਇਆ। ਨੌਕਰੀ ਵਿੱਚ ਹੁੰਦਿਆਂ ਹੋਇਆਂ gurbani ਦਾ ਨਿਤਨੇਮ ਕਦੇ ਨਹੀਂ ਉੱਕਿਆ ਸੀ। ਗੁਰਨੰਦ ਸਿੰਘ ਨੇ ਆਪਣੀ ਡਿਊਟੀ ਵਿੱਚ ਕਦੇ ਕੁਤਾਹੀ ਨਹੀਂ ਕੀਤੀ ਸੀ। 18 ਸਾਲ ਦੀ ਨੌਕਰੀ ਵਿੱਚ ਇੱਕ ਦਿਨ ਵੀ ਕਦੀ ਸਜ਼ਾ ਨਹੀਂ ਲਈ ਸੀ ਉਹਨੇ। ਗੁਰਨੰਦ ਸਿੰਘ ਦੀ ਘਰਵਾਲੀ ਹਰਪਾਲ ਕੌਰ ਵੀ ਕਹਿੰਦੇ ਵੀ ਗੁਰਸਿੱਖਾਂ ਦੀ ਧੀ ਸੀ। ਹਰਪਾਲ ਕੌਰ ਆਪ ਵੀ ਪੂਰਨ ਤੌਰ ਉੱਤੇ ਬਾਣੀ ਬਾਣੇ ਵਿੱਚ ਪਰਪੱਕ ਸੀ। ਬਹੁਤ ਹੀ ਨੇਕ, ਪ੍ਰਭੂ ਦੇ ਭਾਣੇ ਵਿੱਚ ਰਹਿਣ ਵਾਲੀ ਸਾਊ ਸੁਭਾਅ ਦੀ ਔਰਤ ਸੀ ਉਹ। ਮਿੱਠ ਬੋਲੜੀ ਅਤੇ ਮਲਾਪੜੀ ਸੀ। ਗੁਰਨੰਦ ਸਿੰਘ ਦਾ ਛੋਟਾ ਜਿਹਾ ਪੰਜ ਜੀਆਂ ਦਾ ਗੁਰਮੁਖ ਪਰਿਵਾਰ ਸੀ। ਦੋ ਜੀ ਆਪ, ਦੋ ਵੱਡੀਆਂ ਲੜਕੀਆਂ ਗੁਰਨਿੰਦਰ ਕੌਰ ਤੇ ਪਰਨਿੰਦਰ ਕੌਰ ਅਤੇ ਇੱਕ ਛੋਟਾ ਲੜਕਾ ਨਵਰਿੰਦਰਪਾਲ ਸਿੰਘ। ਉੱਚਾ ਲੰਬਾ ਝੰਮਾ ਗੱਭਰੂ, ਮਿੱਠ ਬੋਲੜੇ, ਗੋਰਾ ਨਸ਼ੋਹ ਰੰਗ, ਕਹਿੰਦੇ ਵੀ ਬੜੀ ਸੋਹਣੀ ਡੀਲ ਡੌਲ ਵਾਲਾ, ਤਾਲੀਮਸ਼ੁਦਾ ਮਿੱਠ ਬੋਲੜਾ, ਪਹਿਲੀ ਮਿਲਣੀ ਅਤੇ ਪਹਿਲੀ ਤੱਕਣੀ, ਪਹਿਲੀ ਗੱਲਬਾਤ ਨਾਲ ਹਰੇਕ ਦਾ ਮਨ ਮੋਹ ਲੈਣ ਵਾਲਾ ਸੀ ਉਹ। ਇਰਾਕ ਦੇ ਨੁੱਕਰੇ ਘੋੜੇ ਵਰਗੀ ਬੜੀ ਹੌਸਲੇ ਵਾਲੀ ਚਾਲ ਸੀ ਉਹਦੀ। ਗੁਰਨੰਦ ਸਿੰਘ ਨੇ ਕਹਿੰਦੇ ਵੀ ਤਿੰਨਾਂ ਬੱਚਿਆਂ ਨੂੰ ਮਿਲਟਰੀ ਸਕੂਲ ਵਿੱਚ ਪੜ੍ਹਾਇਆ ਸੀ। ਤਿੰਨਾਂ ਬੱਚਿਆਂ ਦੀ ਆਦਤ ਸੁਭਾਅ ਆਪਣੇ ਮਾਂ-ਬਾਪ ਵਰਗਾ ਹੀ ਸੀਗਾ। ਗੁਰਨੰਦ ਸਿੰਘ ਨੇ ਦੋਵੇਂ ਲੜਕੀਆਂ ਨੂੰ ਐਮਏ ਤੱਕ ਪੜ੍ਹਾ ਕੇ ਸਰਦੇ ਪੁੱਜਦੇ ਗੁਰਸਿੱਖ ਸਕੇ ਭਰਾਵਾਂ ਨੂੰ ਚੱਕ ਬਖਤੂ ਵਿਆਹ ਦਿੱਤੀਆਂ ਸਨ। ਨਵਿੰਦਰਪਾਲ ਸਿੰਘ ਨੂੰ ਐਮਏ ਦੀ ਡਿਗਰੀ ਕਰਵਾ ਕੇ ਦੇਹਰਾਦੂਨ ਅਫਸਰੀ ਦੇ ਕੋਰਸ ਲਈ ਭੇਜ ਦਿੱਤਾ ਸੀ ਉਹਨੇ। ਨਵਰਿੰਦਰਪਾਲ ਸਿੰਘ ਆਪਣੇ ਨਾਲ ਦੇ ਹਾਣੀ ਰੰਗਰੂਟਾਂ ਨਾਲੋਂ ਕੱਦ 'ਚ ਸਭ ਤੋਂ ਲੰਬਾ ਸੀ। ਨਵਰਿੰਦਰਪਾਲ ਸਿੰਘ ਨੂੰ ਕਹਿੰਦੇ ਵੀ ਟ੍ਰੇਨਿੰਗ ਦਾ ਬਹੁਤ ਇਸ਼ਕ ਸੀ ਤੇ ਉਹ ਮਤਲਬ ਮਦਹੋਸ਼ ਹੋ ਜਾਂਦਾ ਸੀ ਜਦੋਂ ਟ੍ਰੇਨਿੰਗ ਕਰਦਾ ਹੁੰਦਾ ਸੀ। ਇੱਕ ਵਾਰ ਕਹਿੰਦੇ ਵੀ ਡਾਕਟਰ ਭਾਈ ਵੀਰ ਸਿੰਘ ਦੀ ਕਵਿਤਾ ਆਪਣੇ ਅਰਮਾਨਾਂ ਨੂੰ ਨੇਪਰੇ ਚਾੜ੍ਹਨ ਲਈ ਨਵਰਿੰਦਰਪਾਲ ਸਿੰਘ ਗੁਣਗੁਣਾਉਂਦਾ ਪਰੇਡ ਗਰਾਊਂਡ ਵੱਲ ਜਾ ਰਿਹਾ ਸੀ। ਅਰੇ ਨਵਰਿੰਦਰਪਾਲ ਸਿੰਘ, ਡਟ ਜਾ ਭਾਈ, ਪਿੱਛੇ ਆਉਂਦੇ ਭਵਾਨੀ ਸਿੰਘ ਜਾਟ ਨੇ ਆਵਾਜ਼ ਮਾਰੀ। ਕਿਉਂ, ਕਿਆ ਬਾਤ ਹੈ ਭਵਾਨੀ ਸਿੰਘ ਭਾਈ? ਅੱਗੋਂ ਗਰਾਊਂਡ ਵੱਲ ਜਾਂਦੇ ਨਵਰਿੰਦਰਪਾਲ ਸਿੰਘ ਨੇ ਪੁੱਛਿਆ। ਅਰੇ ਡਟ ਜਾ ਯਾਰ, ਅਰੇ ਨਿਊ ਨਾ ਕਰ, ਇਕੱਠਾ ਹੀ ਚਲਾਂਗਾ ਗਰਾਊਂਡ ਮੈਂ, ਇਤਨਾ ਉਤਾਵਲਾ ਕਿਉਂ ਹੋ ਰਿਹਾ ਸੈ? ਨਹੀਂ ਭਵਾਨੀ ਸਿੰਘ ਭਾਈ, ਮੈਂ तो इतना जल्दी नहीं कर रहा, पर यार अरे पर कै मन्नै बड़ा के बात सै? बात तो भाई साहब कुछ भी नहीं है, जोशी उस्ताद की डांट से डर लगता है। ਨਵਰਿੰਦਰਪਾਲ ਸਿੰਘ ਨੇ ਮੁਸਕਰਾਉਂਦਿਆਂ ਕਿਹਾ, ਅਰੇ ਬੌਲੀ ਗੈ, ਜੋਸ਼ੀ ਤੋਂ ਬੜਾ ਭਾਣ ਕਾ ਮੇਰਾ ਸਾਲਾ ਕਸਾਈ ਸੈ, ਮਾਣਸ ਨੇ ਡਾਂਗਰ ਹੀ ਸਮਝੈ ਸੈ ਸਾਲਾ। अरे भवानी सिंह भाई, कोई बात नहीं, उस्ताद की डांट तो जिंदगी के लिए खुराक है। अरे सरदार नविंदरपाल सिंह, ये तो बात ठीक है थारी, पर जाट नै इयां बामण की चमचागिरी करनी बड़ी औखी लागै। भवानी सिंह भाई, कोई बात नहीं, शांत रहा कर। हमारे रिक्रूटिंग के 5 महीने बाकी रह गए हैं। इस गढ़वाली बामण से पीछा छूट जाएगा, कसम परेड के बाद पता नहीं कहाँ जाके ठहरेंगे। ਚਲੋ ਜੀ, ਕਹਿੰਦੇ ਵੀ ਦਿਨ ਲੰਘਦੇ ਗਏ। ਟ੍ਰੇਨਿੰਗ ਪਾਸ ਕਰਨ ਤੋਂ ਬਾਅਦ ਨਵਿੰਦਰਪਾਲ ਸਿੰਘ ਦੇਹਰਾਦੂਨ ਤੋਂ ਸੈਕੰਡ ਲੈਫਟੀਨੈਂਟ ਦੇ ਸਟਾਰ ਲਾ ਕੇ ਰਾਤ ਦੀ ਗੱਡੀ 4 ਸਿੱਖ ਰੈਜੀਮੈਂਟ ਵਿੱਚ ਪੁੰਛ ਸੈਕਟਰ ਵਿੱਚ ਕਸ਼ਮੀਰ ਭੇਜ ਦਿੱਤਾ ਗਿਆ। ਨਵਿੰਦਰਪਾਲ ਸਿੰਘ ਯੂਨਿਟ ਵਿੱਚ ਆਉਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜਵਾਨਾਂ ਦਾ ਅਤੇ ਅਫਸਰਾਂ ਦਾ ਪਿਆਰ ਬਣ ਗਿਆ। ਹਰ ਵੱਡੇ ਛੋਟੇ ਨੂੰ, ਸੀਨੀਅਰ ਜੂਨੀਅਰ ਨੂੰ ਬੜੇ ਪਿਆਰ ਸਤਿਕਾਰ ਨਾਲ ਮਿਲਦਾ ਉਹ। ਯੂਨਿਟ ਦੀ ਹਰ ਕੰਪਨੀ 'ਚ, ਹਰ ਪਲਾਟੂਨ 'ਚ ਨਵੇਂ ਆਏ ਲੈਫਟੀਨੈਂਟ ਦੇ ਮਿਲਾਪੜੇ ਸੁਭਾਅ ਦੀਆਂ ਗੱਲਾਂ ਹੋਣ ਲੱਗ ਪਈਆਂ। ਉਸ ਦੀ ਨਿਮਰਤਾ ਦੇ ਚਰਚੇ ਹੋਣ ਲੱਗ ਪਏ। ਨਵਿੰਦਰਪਾਲ ਸਿੰਘ ਦਾ ਵਿਆਹ ਫੌਜ ਵਿੱਚ ਭਰਤੀ ਹੋਣ ਤੋਂ 3 ਸਾਲ ਬਾਅਦ ਨਿਰਲੇਪ ਕੌਰ ਨਾਲ ਹੋ ਗਿਆ ਸੀ, ਜੋ ਵਿਆਹ ਤੋਂ 1.5 ਸਾਲ ਪਹਿਲਾਂ ਹੀ AMC ਵਿੱਚ ਸਿੱਧੀ ਲੈਫਟੀਨੈਂਟ ਭਰਤੀ ਹੋਈ ਸੀ। ਦੋਹਾਂ ਦੀ ਡਿਊਟੀ ਵੀ ਇੱਕੋ ਹੀ ਬ੍ਰਿਗੇਡ ਵਿੱਚ ਸੀ। ਕਹਿੰਦੇ ਨਵਿੰਦਰਪਾਲ ਸਿੰਘ ਚੰਗੇ ਸੁਭਾਅ, ਸਖਤ ਮਿਹਨਤ ਸਦਕਾ ਛੇਤੀ ਹੀ ਫੁੱਲ ਲੈਫਟੀਨੈਂਟ ਬਣ ਗਿਆ ਸੀ। ਉਸ ਦੇ ਦੋਹਾਂ ਮੋਢਿਆਂ ਉੱਤੇ ਦੋ ਦੋ ਸਟਾਰ ਲੱਗ ਗਏ ਸਨ। ਉਸ ਦੇ ਮਨ ਵਿੱਚ ਚੀਫ ਜਨਰਲ ਬਣਨ ਦੀ ਚੇਟਕ ਲੱਗੀ ਹੋਈ ਸੀ। ਉਸ ਦੀ ਮੰਜ਼ਿਲੇ ਮਕਸੂਦ ਉੱਤੇ ਪਹੁੰਚਣ ਦੀ ਦਿਲੀ ਚਾਹਤ ਸੀ। ਪਰ ਰਾਤ ਨੂੰ ਕਦੇ-ਕਦੇ ਪਿਤਾ ਜੀ ਦੀਆਂ ਆਖੀਆਂ ਗੱਲਾਂ ਚੇਤੇ ਆਉਂਦੀਆਂ, ਵਾਰ-ਵਾਰ ਦਿਮਾਗ ਵਿੱਚ ਘੁੰਮਦੀਆਂ ਉਹਦੇ। ਪੁੱਤਰਾ ਨਵਿੰਦਰਪਾਲ ਸਿੰਘ, ਗੰਗੂਕਿਆਂ ਦੀ ਕੌਮ ਬੜੀ ਖਤਰਨਾਕ ਹੈ, ਬੜੀ ਖੁਦਗਰਜ਼ ਹੈ, ਸਵਾਰਥੀ ਹੈ, ਨਿਰਦਈ ਹੈ, ਬੇਰਹਿਮ ਹੈ, ਅਹਿਸਾਨ ਫਰਾਮੋਸ਼ ਹੈ। ਮੇਰੇ ਪ੍ਰਮੋਸ਼ਨ ਵਿੱਚ ਅੜਿੱਕਾ ਬਣਨ ਵਾਲਾ ਸਾਡਾ ਮੇਜਰ ਸਾਹਿਬ ਜੇ.ਕੇ. ਸ਼ਰਮਾ ਹੀ ਤਾਂ ਸੀਗਾ, ਨਹੀਂ ਤਾਂ ਮੈਂ ਕਹਿੰਦੇ ਵੀ ਘੱਟੋ ਘੱਟ ਸੂਬੇਦਾਰ ਰਿਟਾਇਰ ਹੋਣਾ ਸੀ। ਪੁੱਤਰਾ, ਜ਼ਿੰਦਗੀ ਵਿੱਚ ਇਹਨਾਂ ਤੋਂ ਬਚ ਕੇ ਰਹੀਂ, ਇਹਨਾਂ ਉੱਤੇ ਕਦੇ ਵਿਸ਼ਵਾਸ ਨਾ ਕਰੀਂ। ਕਿਵੇਂ ਸਾਹਿਬ, ਕਿਹੜੀਆਂ ਯਾਦਾਂ 'ਚ ਖੁੱਭੇ ਹੋ? ਕਿਸੇ ਯਾਦਾਂ 'ਚ ਨਹੀਂ ਵੀਰਿਆ। ਨਹੀਂ ਸਾਹਿਬ, ਆਪ ਜੀ ਦੇ ਚਿਹਰੇ ਤੋਂ, ਆਪ ਦੀ ਉਦਾਸੀ ਤੋਂ ਪਤਾ ਲੱਗਦਾ ਹੈ ਵੀ ਤੁਸੀਂ ਕਿਹੜੀਆਂ ਯਾਦਾਂ ਵਿੱਚ ਡੁੱਬੇ ਹੋ। ਕਿਤੇ ਮੇਮ ਸਾਹਿਬ ਤਾਂ ਨਹੀਂ ਯਾਦ ਆ ਰਹੇ? ਨਹੀਂ ਰਛਪਾਲ ਸਿੰਘ, ਨਹੀਂ, ਮੈਨੂੰ ਕੋਈ ਮੇਮ ਸਾਹਿਬ ਯਾਦ ਨਹੀਂ ਆਉਂਦੇ, ਉਹ ਅਜੇ ਪਰਸੋਂ ਤਾਂ ਛੁੱਟੀ ਗਏ ਨੇ। ਨਾਲੇ ਮੇਰੇ ਵੀਰ, ਮੇਮ ਸਾਹਿਬ ਨੂੰ ਯਾਦ ਕਰਨਾ ਹੁੰਦਾ ਤਾਂ ਫੌਜ ਵਿੱਚ ਭਰਤੀ ਹੋਣ ਦੀ ਕੀ ਲੋੜ ਸੀ? ਘਰ ਹੀ ਰਹਿੰਦਾ, ਝੋਟੇ ਦੇ ਸਿਰ ਵਰਗੀ 75 ਕਿੱਲੇ ਜ਼ਮੀਨ ਪਾਣੀ ਵਾਲੀ ਮੋਘੇ ਦੇ ਮੁੱਢ ਚ ਆਉਂਦੀ ਐ। ਮੈਂ ਤਾਂ ਆਪਣੀ ਦਿਲੀ ਤਮੰਨਾ ਪੂਰੀ ਕਰਨ ਲਈ ਸ਼ੌਂਕ ਨਾਲ ਭਰਤੀ ਹੋਇਆ, ਕਹਿੰਦਾ, ਮੈਨੂੰ ਕੋਈ ਮਜਬੂਰੀ ਨਹੀਂ ਸੀਗੀ। ਨਵਿੰਦਰਪਾਲ ਸਿੰਘ ਨੇ ਆਪਣੀ ਚੁੱਪ ਤੋੜਦਿਆਂ ਕਿਹਾ, ਸਾਹਿਬ ਕੀ ਤਮੰਨਾ ਹੈ ਤੁਹਾਡੀ ਫਿਰ, ਮੈਨੂੰ ਵੀ ਦੱਸ ਦਿਓ। ਤਮੰਨਾ ਤਾਂ ਰਛਪਾਲ ਸਿੰਘ ਬਹੁਤ ਵੱਡੀ ਹੈ, ਆਰਮੀ ਦਾ ਚੀਫ ਜਨਰਲ ਬਣਨ ਦੀ ਤਮੰਨਾ ਹੈ ਮੇਰੀ, ਕੋਸ਼ਿਸ਼ ਵੀ ਹੈਗੀ ਹੈ, ਅੱਗੇ ਵਾਹਿਗੁਰੂ ਨੂੰ ਜਿਵੇਂ ਮਨਜ਼ੂਰ ਹੈ ਉਵੇਂ ਹੀ ਹੋਊਗਾ। ਪਰ ਪਰ ਕੀ ਸਾਹਿਬ? ਰਛਪਾਲ ਵੀਰ, ਮੈਨੂੰ ਇੱਕ ਸੰਸਾ, ਇੱਕ ਫਿਕਰ, ਇੱਕ ਚਿੰਤਾ ਖਾਈ ਜਾ ਰਹੀ ਹੈ। ਕਿਹੜੀ ਚਿੰਤਾ ਸਾਹਿਬ ਜੀ? ਉਹ ਫਿਕਰ ਇਹ ਹੈ ਦੋਸਤਾ ਵੀ ਇਹ ਸਰਕਾਰ ਮੈਨੂੰ ਮੁਸ਼ਕਲ ਹੀ ਉਸ ਅਹੁਦੇ ਤੱਕ ਪਹੁੰਚਣ ਦੇਵੇਗੀ। ਉਹ ਕਿਉਂ ਸਾਹਿਬ, ਤੁਸੀਂ ਕਿਹੜਾ ਇਹਨਾਂ ਦਾ ਪਿਓ ਮਾਰਤਾ ਜਿਹੜਾ ਤੁਹਾਨੂੰ ਫੁੱਲ ਜਰਨਲ ਨਹੀਂ ਬਣਨ ਦੇਣਗੇ? ਰਛਪਾਲ ਵੀਰ, ਮੈਂ ਸਿੱਖ ਹਾਂ ਇਸ ਲਈ। ਸਾਹਿਬ, ਇਹ ਬਾਹਮਣ ਸਿੱਖਾਂ ਨੂੰ ਇੰਨਾ ਮਾੜਾ ਸਮਝਦੇ ਨੇ? ਹਾਂ ਵੀਰ। ਰਛਪਾਲ ਵੀਰ, ਮੈਂ ਜਨਰਲ ਸਰਦਾਰ ਵਿਕਰਮ ਸਿੰਘ ਅਤੇ ਮੇਜਰ ਜਨਰਲ ਸਰਦਾਰ ਸੁਬੇਗ ਸਿੰਘ ਦੇ ਜੀਵਨ ਬਾਰੇ ਬਹੁਤ ਕੁਝ ਪੜ੍ਹਿਆ ਹੈ ਅਤੇ ਆਪਣੇ ਪਿਤਾ ਜੀ ਤੋਂ ਬਹੁਤ ਕੁਝ ਸੁਣਿਆ ਹੈ। ਨਾਗਾਲੈਂਡ ਅਤੇ ਮਿਜ਼ੋਰਮ ਦੇ ਲਾਗੇ ਜਨਰਲ ਵਿਕਰਮ ਸਿੰਘ ਦੇ ਨਾਂ ਤੋਂ ਅਜੇ ਤੱਕ ਵੀ ਡਰਦੇ ਨੇ। ਉਹ ਬਹਾਦਰ ਅਤੇ ਸੱਚੇ ਇਨਸਾਨ ਨੂੰ ਨਹਿਰੂ ਬਾਹਮਣ ਨੇ ਆਪ ਮਰਵਾਇਆ ਸੀ। ਕਹਿੰਦੇ ਜਨਰਲ ਸਰਦਾਰ ਸੁਬੇਗ ਸਿੰਘ ਨੇ 71-72 ਦੀ ਜੰਗ ਵੇਲੇ 90,000 ਪਾਕਿਸਤਾਨੀ ਫੌਜ ਦੇ ਹਥਿਆਰ ਸੁਟਵਾਏ ਸਨ। ਇਹੋ ਜਿਹੇ ਯੋਧੇ ਜਨਰਲ ਨੂੰ ਇੰਦਰਾ ਨੇ ਝੂਠੀ ਤੋਹਮਤ ਲਾ ਕੇ ਘਰ ਨੂੰ ਭੇਜ ਦਿੱਤਾ ਸੀ। ਇਹ ਤਾਂ ਬੜੀ ਮਾੜੀ ਗੱਲ ਹੈ ਸਾਹਿਬ। ਰਛਪਾਲ ਵੀਰ ਜੀ, ਹਿੰਦੁਸਤਾਨ ਦੇ ਹਰ ਮਹਿਕਮੇ ਵਿੱਚ ਹਰ ਉੱਚੇ ਅਹੁਦੇ ਉੱਤੇ ਬਾਹਮਣ ਹੀ ਬੈਠੇ ਨੇ, ਪਰ ਕੋਸ਼ਿਸ਼ ਜਾਰੀ ਰੱਖੂੰਗਾ ਚੀਫ ਬਣਨ ਦੀ। ਹਾਂ, ਜੇਕਰ ਮੈਂ ਚੀਫ ਬਣ ਗਿਆ ਤਾਂ, ਕਹਿੰਦਾ ਹੋਇਆ ਨਵਿੰਦਰਪਾਲ ਸਿੰਘ ਚੁੱਪ ਕਰ ਗਿਆ। ਤਾਂ ਕੀ ਸਾਹਿਬ? ਤਾਂ ਸਰਦਾਰ ਵਿਕਰਮ ਸਿੰਘ ਵਾਂਗ ਹੀ ਸੇਵਾ ਕਰਾਂਗਾ, ਨਵਿੰਦਰਪਾਲ ਸਿੰਘ ਦੇ ਦਿਲ ਤੇ ਅਰਮਾਨ ਲੁਕਾਉਂਦਿਆਂ ਕਿਹਾ। ਸਾਹਿਬ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੂੰਗਾ, ਤੁਸੀਂ ਜ਼ਰੂਰ ਚੀਫ ਜਨਰਲ ਬਣੋ। ਚੰਗਾ ਰਛਪਾਲ ਸਿੰਘ, ਸੌਂਈਏ ਹੁਣ, ਨੀਂਦ ਆਉਂਦੀ ਹੈ ਯਾਰ, ਦੁੱਧ ਦਾ ਖਾਲੀ ਗਲਾਸ ਮੇਜ਼ ਉੱਤੇ ਰੱਖਦਿਆਂ ਕਿਹਾ ਉਹਨੇ। ਉਧਰ ਕਹਿੰਦੇ ਵੀ ਨੈਬਾ ਚੋਰ ਹੁਣ ਚੰਡਾਲ ਬਣ ਗਿਆ ਸੀ, ਹੈਵਾਨ ਬਣ ਗਿਆ ਸੀ, ਸ਼ੈਤਾਨ ਬਣ ਗਿਆ ਸੀ, ਵਹਿਸ਼ੀ ਬਣ ਗਿਆ ਸੀ, ਦਰਿੰਦਾ ਬਣ ਗਿਆ ਸੀ। ਉਸ ਵਿੱਚ ਪਸ਼ੂ ਬਿਰਤੀ ਆ ਗਈ ਸੀ। ਨੈਬੇ ਨੂੰ ਪੁਲਿਸ ਵਿੱਚ ਭਰਤੀ ਹੋਇਆਂ ਅਜੇ 3 ਸਾਲ ਹੀ ਹੋਏ ਸਨ ਜਦੋਂ ਉਹ ਆਪਣਾ ਘਟੀਆਪਣ ਵਿਖਾਉਣ ਲੱਗ ਪਿਆ ਸੀ। ਉਸ ਦੀ ਜੇ ਧਾਰਮਿਕ ਮੇਲੇ 'ਚ ਡਿਊਟੀ ਲੱਗ ਜਾਂਦੀ ਤਾਂ ਰਾਤ ਬਰਾਤੇ ਯਾਤਰੀਆਂ ਨੂੰ ਡਰਾ ਧਮਕਾ ਕੇ ਪੈਸਾ ਖੋਹਣਾ ਉਸ ਦਾ ਮੁੱਖ ਕਿੱਤਾ ਬਣ ਗਿਆ ਸੀ। ਧੀਆਂ ਭੈਣਾਂ ਨੂੰ ਛੇੜਨਾ ਉਸ ਦਾ ਸ਼ੁਗਲ ਸੀ। ਪੁਲਿਸ ਸਟਾਫ ਵਿੱਚ ਇਸੇ ਕਰਕੇ ਉਸ ਦਾ ਨਾਂ ਨਾਇਬ ਸਿੰਘ ਤੋਂ ਨੈਬਾ ਚੰਡਾਲ ਨਾਂ ਪੈ ਗਿਆ ਸੀ ਉਹਦਾ। ਕਹਿੰਦੇ ਅਕਾਲੀਆਂ ਦੇ ਰਾਜ ਵੇਲੇ ਮੁੱਖ ਮੰਤਰੀ ਦੀ ਸਿਫਾਰਸ਼ ਨਾਲ ਪੁਲਿਸ 'ਚ ਭਰਤੀ ਹੋਇਆ ਸੀ ਉਹ। ਥਾਣੇ ਵਿੱਚ ਸੀਨੀਅਰ ਅਫਸਰ ਉਸ ਦੀਆਂ ਮਾੜੀਆਂ ਹਰਕਤਾਂ ਵੇਖ ਕੇ ਵੀ ਸਰਕਾਰ ਤੋਂ ਡਰਦੇ ਉਸ ਨੂੰ ਕੁਝ ਨਹੀਂ ਸੀ ਕਹਿੰਦੇ। ਨੈਬੇ ਚੰਡਾਲ ਨੇ ਆਪਣੇ ਘਰ 'ਚ ਹੱਦੋਂ ਵੱਧ ਭੁੱਖ ਵੇਖੀ ਸੀ। ਨੈਬਾ ਆਪਣੇ ਬਾਪ ਦੀ ਚੌਥੀ ਔਲਾਦ ਸੀ। ਨੈਬੇ ਦਾ ਬਾਪ ਭਾਈ ਦੇ ਚੱਕ ਵਿੱਚ ਸਭ ਤੋਂ ਗਰੀਬ ਕਿਸਾਨ ਸੀ। ਕਹਿੰਦੇ ਗਰੀਬ ਹੋਣ ਕਰਕੇ ਪਿੰਡ ਦੇ ਲੋਕ ਉਸ ਨੂੰ ਕਰਨੈਲ ਸਿੰਘ ਤੋਂ ਕੈਲੂ ਕਹਿ ਕੇ ਬੁਲਾਉਂਦੇ ਸਨ। ਕੈਲੂ ਪੂਰੇ 10 ਬੱਚਿਆਂ ਦਾ ਬਾਪ ਸੀ। ਕੈਲੂ ਦੇ 4 ਲੜਕੇ ਤੇ 6 ਲੜਕੀਆਂ ਸਨ। ਲੜਕੀਆਂ ਵੀ ਪਿੰਡ ਦੀ ਮਦਦ ਨਾਲ ਹੀ ਵਿਆਹੀਆਂ ਸਨ। ਕੈਲੂ ਨੂੰ ਦਾਦੇ ਦੀ ਢੇਰੀ ਚੋਂ ਕਹਿੰਦੇ ਵੀ ਭਾਈ ਕੇ ਚੱਕ ਦੀ ਸਾਰੀ 2 ਕਿੱਲੇ ਜ਼ਮੀਨ ਮਿਲੀ ਸੀ, ਜਿਸ ਚੋਂ ਗੁਜ਼ਾਰਾ ਹੋਣਾ ਬੜਾ ਮੁਸ਼ਕਲ ਸੀ। ਪਿੰਡ ਦੀ ਹੋਰ ਜ਼ਮੀਨ ਹਿੱਸੇ ਉੱਤੇ ਲੈ ਕੇ ਵਾਹੀ ਕਰਦਾ ਸੀ ਉਹ। ਟੁੱਟੇ ਜਿਹੇ ਨੱਕ ਵਾਲੀ ਬੋਤੀ ਦਾ ਹਲ ਸੀ। ਕੈਲੂ ਦੇ ਘਰ ਲੋਹੜੇ ਦੀ ਗਰੀਬੀ ਸੀ। ਪਰ ਨੈਬਾ ਚੰਡਾਲ ਪੁਲਿਸ ਵਿੱਚ ਭਰਤੀ ਹੋ ਕੇ ਬੀਤੇ ਦਿਨਾਂ ਨੂੰ ਭੁੱਲ ਚੁੱਕਿਆ ਸੀ। ਬੇਕਸੂਰ ਲੋਕਾਂ ਨੂੰ ਲੁੱਟਦਾ ਸੀ, ਪੁਲਿਸ ਅਫਸਰਾਂ ਨੂੰ ਵੰਗਾਰਾਂ ਦਿੰਦਾ ਸੀ, ਗੈਰ ਜਨਾਨੀਆਂ ਲਿਆ ਕੇ ਸੀਨੀਅਰ ਅਫਸਰਾਂ ਦੀ ਸੇਜ ਦਾ ਸ਼ਿੰਗਾਰ ਬਣਾਉਂਦਾ ਸੀ। ਜੀ ਹਜ਼ੂਰੀਆ ਅਤੇ ਵੰਗਾਰਾਂ ਸਦਕਾ ਨੈਬਾ ਹੌਲਦਾਰ ਬਣ ਗਿਆ ਸੀ। ਹੁਣ ਜ਼ਿਆਦਾਤਰ ਨੈਬਾ ਹੁਣ ਆਪਣੀਆਂ ਭੂਆ ਦੀ ਧੀ ਕੋਲ ਰਹਿਣ ਲੱਗ ਪਿਆ ਸੀ। ਨੈਬੇ ਦੀ ਭੂਆ ਦੀ ਧੀ ਕਰਮਜੀਤ ਨੈਬੇ ਵਾਂਗ ਹੀ 12 ਪੱਥਰਾਂ ਤੋਂ ਬਾਹਰ ਸੀ, ਜੋ ਪਿੰਡ ਦੀ ਇੱਜ਼ਤ ਉੱਤੇ ਗ੍ਰਹਿਣ ਲੱਗ ਚੁੱਕਾ ਸੀ। ਸ਼ਰੀਕੇ ਦੇ ਮੱਥੇ ਉੱਤੇ ਕਲੰਕ ਲੱਗ ਚੁੱਕਾ ਸੀ। ਜਿਹੜੀ ਕਸਰ ਮਾਂ ਤੋਂ ਰਹਿ ਗਈ ਸੀ, ਉਹ ਧੀ ਪੂਰੀ ਕਰ ਰਹੀ ਸੀ ਹੁਣ। ਕਰਮਜੀਤ ਬੱਗੜ ਸਿਉਂ ਦੀ ਦੂਜੇ ਵਿਆਹ ਦੀ ਇਕਲੌਤੀ ਧੀ ਸੀ। ਬੱਗੜ ਸਿਉਂ ਲੰਬੜ ਦੀ ਪਹਿਲੀ ਜਨਾਨੀ ਦੇ ਕੋਈ ਬੱਚਾ ਨਹੀਂ ਸੀ ਹੋਇਆ। ਬੱਗੜ ਸਿਉਂ ਨੇ ਕਰਮਜੀਤ ਨੂੰ ਪੁੱਤਰਾਂ ਵਾਂਗ ਪਾਲਿਆ ਸੀ। ਬੱਗੜ ਸਿਉਂ ਜਦੋਂ ਆਥਣ ਵੇਲੇ ਕਦੇ-ਕਦੇ ਜ਼ਿਆਦਾ ਸ਼ਰਾਬੀ ਹੁੰਦਾ ਤਾਂ ਦੋ ਘੁੱਟਾਂ ਸ਼ਰਾਬ ਦੀਆਂ ਕਰਮਜੀਤ ਨੂੰ ਪਿਲਾ ਦਿੰਦਾ ਸੀ। ਫਿਰ ਨਸ਼ੇ ਦੇ ਲੋਰ 'ਚ ਆ ਕੇ ਕਹਿੰਦਾ ਵੀ ਕੰਮਿਆ ਪੁੱਤ ਲਲਕਾਰਾ ਮਾਰ, ਸ਼ਰੀਕਾਂ ਨੂੰ ਪਤਾ ਲੱਗੇ ਬੱਗੜ ਸਿਉਂ ਦੇ ਧੀ ਨਹੀਂ ਪੁੱਤ ਜੰਮਿਆ ਪੁੱਤ। ਮਾਂ-ਬਾਪ ਦੀ ਭੈੜੀ ਸਿੱਖਿਆ ਕਾਰਨ ਕਹਿੰਦੇ ਵੀ ਕਰਮਜੀਤ ਛੋਟੀ ਉਮਰ 'ਚ ਗਲਤ ਰਾਹ ਪੈ ਗਈ ਸੀ। ਵਿਭਚਾਰਨ ਬਣ ਗਈ ਸੀ, ਵੇਸ਼ਵੀ ਬਣ ਗਈ ਸੀ, ਕਾਮੀ ਹੋ ਗਈ ਸੀ। ਕਾਮ ਵਾਸਨਾ ਦੀ ਪੂਰਤੀ ਲਈ ਕੰਮੋ ਨੇ ਆਪਣੇ ਪਤੀ ਨੂੰ ਪ੍ਰੇਰ ਪ੍ਰੇਰ ਕੇ ਸ਼ਰਾਬ ਪੀਣ, ਨਸ਼ੇ ਦੀਆਂ ਗੋਲੀਆਂ ਖਾਣ ਲਾ ਦਿੱਤਾ। ਕੰਮੋ ਦਾ ਪਤੀ ਕਿੱਕਰ ਸਿੰਘ ਇੱਕ ਸਾਊ ਇਨਸਾਨ ਬੁਰੀ ਔਰਤ ਦੇ ਸੰਗ ਕਰਕੇ ਦੇਵ ਤੋਂ ਕਹਿੰਦੇ ਵੀ ਦੈਂਤ ਬਣ ਗਿਆ ਸੀ। ਉਸ ਨੂੰ ਆਪਣੇ ਪਰਾਈ ਦੀ ਪਛਾਣ ਭੁੱਲ ਗਈ ਸੀ। ਕਿੱਕਰ ਸਿੰਘ ਨਰਕ ਵਿੱਚ ਪੈ ਗਿਆ ਸੀ। ਉਹ ਆਪਣੇ ਟਿਕਾਣੇ ਤੋਂ ਹਿੱਲ ਚੁੱਕਾ ਸੀ, ਲੀਹੋਂ ਲੱਥ ਚੁੱਕਾ ਸੀ, ਪਿੰਡ ਦੀਆਂ ਨਜ਼ਰਾਂ 'ਚ ਗਿਰ ਗਿਆ ਸੀ ਉਹ ਬੰਦਾ। ਸ਼ਰਾਬ ਨਾਲ ਕਹਿੰਦੇ ਵੀ 10-10 ਦਿਨ ਤੱਕ ਅੱਖਾਂ ਨਹੀਂ ਸੀ ਪੁੱਟਦਾ ਉਹ। ਕਿੱਕਰ ਸਿਉਂ ਦੇ ਘਰ ਮੁਸ਼ਟੰਡਿਆਂ ਦੀ ਮਹਿਫਲ ਲੱਗੀ ਰਹਿੰਦੀ ਸੀ। ਕਿੱਕਰ ਨੂੰ ਸ਼ਰਾਬੀ ਕਰਕੇ ਤੂੜੀ ਵਾਲੇ ਕੋਠੇ ਵਿੱਚ ਸੁੱਟੀ ਰੱਖਦੇ ਸਨ। ਕੰਮੋ ਨਾਲ ਰੰਗਲਨੀਆਂ ਮਨਾਉਂਦੇ ਸਨ, ਕੰਮੋ ਦੀ ਜਵਾਨੀ ਨੂੰ ਹੰਢਾਉਂਦੇ ਸਨ। ਕਿੱਕਰ ਸਿੰਘ ਸ਼ਰਾਬ ਦੇ ਵੈਲ ਕਰਕੇ, ਸ਼ਰਾਬੀ ਰਹਿਣ ਕਰਕੇ ਸੁੱਕ ਕੇ ਕਹਿੰਦੇ ਵੀ ਤਵੀਤ ਹੋ ਗਿਆ ਸੀ। ਉਸ ਵਿੱਚ ਤੁਰਨ ਜੋਗੀ ਸੱਤਿਆ ਨਹੀਂ ਸੀ ਰਹੀ ਹੁਣ। ਉਸ ਦੀ ਸੂਰਤ ਡਰਾਉਣੀ ਹੋ ਗਈ ਸੀ। ਇੱਕ ਦਿਨ ਬਾਹਰਲੇ ਬੂਹੇ ਅੱਗੇ ਬੈਠੇ ਕਿੱਕਰ ਨੇ ਖੇਤਾਂ ਵੱਲ ਜਾਂਦੇ ਉਜਾਗਰ ਸਿੰਘ ਖਾਲਸੇ ਨੂੰ ਆਵਾਜ਼ ਮਾਰੀ, ਕਹਿੰਦਾ ਵੀ ਚਾਚਾ ਜੀ। ਹਾਂ ਭਾਈ ਕਿੱਕਰ ਸਿਆਂ, ਕੀ ਹਾਲ ਹੈ ਤੇਰਾ? ਚਾਚਾ ਜੀ ਹਾਲ ਤਾਂ ਮਾੜੇ ਨੇ, ਤੁਸੀਂ ਮੈਨੂੰ ਕਿਸੇ ਤੀਰਥ ਤੇ ਹੀ ਨੁਹਾ ਲਿਆਓ, ਖਬਰ ਹੈ ਕੀ ਪਤਾ ਮੈਂ ਇਸ ਨਰਕ ਚੋਂ ਨਿਕਲ ਜਾਵਾਂ। ਚਾਚਾ ਜੀ ਮੈਂ ਬਹੁਤ ਦੁਖੀ ਹਾਂ। ਕਹਿੰਦਾ ਗੱਲ ਹੀ ਕੋਈ ਨਹੀਂ ਜਵਾਨਾ, ਪਰਵਾਹ ਨਾ ਕਰ, ਪਰਸੋਂ ਬੁੱਧਵਾਰ ਨੂੰ ਮੁਕਤਸਰ ਤੰਬੂ ਸਾਹਿਬ ਗੁਰਦੁਆਰੇ ਭਿੰਡਰਾਂ ਵਾਲੇ ਸੰਤ ਅੰਮ੍ਰਿਤ ਛਕਾਉਣ ਆਉਣਗੇ, ਤੂੰ ਮੇਰੇ ਨਾਲ ਚੱਲੀਂ, ਪਰ 2 ਦਿਨ ਦਾਰੂ ਨਹੀਂ ਪੀਣੀ। ਉਜਾਗਰ ਸਿੰਘ ਨੇ ਕਿੱਕਰ ਸਿੰਘ ਦੇ ਸਿਰ ਉੱਤੇ ਪਿਆਰ ਭਰਿਆ ਹੱਥ ਰੱਖਦਿਆਂ ਕਿਹਾ। ਬੁੱਧਵਾਰ ਨੂੰ ਕਹਿੰਦੇ ਵੀ ਕਿੱਕਰ ਸਿੰਘ ਸਵੇਰੇ ਤਿਆਰ ਹੋ ਕੇ ਉਜਾਗਰ ਸਿੰਘ ਖਾਲਸਾ ਨਾਲ 40 ਮੁਕਤਿਆਂ ਦੀ ਧਰਤੀ ਮੁਕਤਸਰ ਤੰਬੂ ਸਾਹਿਬ ਟੁੱਟੀ ਗੰਢੀ ਵਾਲੇ ਸਥਾਨ ਤੇ ਪਹੁੰਚ ਗਏ। ਅੱਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਖੱਬੇ ਪਾਸੇ ਬੈਠੇ ਹੁਕਮਨਾਮੇ ਦੀ ਕਥਾ ਕਰ ਰਹੇ ਸਨ। ਸੰਤਾਂ ਦੇ ਚਫੇਰੇ ਉਹਨਾਂ ਦੇ ਵਿਦਿਆਰਥੀ ਅੱਖਾਂ ਬੰਦ ਕਰਕੇ ਚੌਂਕੜੀਆਂ ਲਾਈ ਕਿਸੇ ਵਿਸਮਾਦ ਵਿੱਚ ਜੁੜੇ ਬੈਠੇ ਸਨ। ਸਿਰਾਂ ਉੱਤੇ ਕੇਸਰੀ ਗੋਲ ਦਸਤਾਰਾਂ, ਗਲ ਚਿੱਟੇ ਰੰਗ ਦੇ ਸਾਦੇ ਚੋਲੇ ਪਹਿਨੇ ਹੋਏ ਸਨ ਉਹਨਾਂ ਨੇ। ਚੋਲਿਆਂ ਦੇ ਉੱਤੋਂ ਦੀ ਗਾਤਰੇ ਵਾਲੀਆਂ ਟਕਸਾਲੀ ਕਿਰਪਾਨਾਂ, ਪੱਟਾਂ ਉੱਤੇ ਰੱਖੀਆਂ ਸਟੇਨਾਂ, ਕਰਬਾਈਨਾਂ, SLRਾਂ ਭਗਤੀ ਦੇ ਨਾਲ ਸ਼ਕਤੀ ਪ੍ਰਗਟ ਕਰ ਰਹੀਆਂ ਸਨ। ਲਓ ਜੀ, ਕਿੱਕਰ ਸਿੰਘ ਨੇ ਕਹਿੰਦੇ ਵੀ ਉੱਥੇ ਉਹਨਾਂ ਦੇ ਵਿਚਾਰ ਸੁਣੇ, ਅੰਮ੍ਰਿਤ ਛਕ ਲਿਆ। ਹੁਣ ਉਹਨੇ ਘਰ ਆ ਕੇ ਪਿੰਡ ਸਭ ਲਗਾੜਿਆਂ ਨੂੰ ਆਪਣੇ ਘਰ ਆਉਣਾ ਉਹਨੇ ਬੰਦ ਕਰ ਦਿੱਤਾ। ਸ਼ਰਾਬ ਦੀਆਂ ਸਭ ਖਾਲੀ ਬੋਤਲਾਂ ਘਰ ਚੋਂ ਬਾਹਰ ਸੁੱਟ ਦਿੱਤੀਆਂ ਸਨ ਉਹਨੇ। ਹੁਣ ਘਰ ਅੰਦਰ ਕਹਿੰਦੇ ਵੀ gurbani ਦੀਆਂ ਜਾਂ ਭਿੰਡਰਾਂ ਵਾਲੇ ਸੰਤਾਂ ਦੀਆਂ ਹੀ ਗੱਲਾਂ ਰਹਿੰਦੀਆਂ ਸਨ। ਹੁਣ ਸਿੰਘ ਸਜਣ ਲਈ ਕਰਮਜੀਤ ਕੌਰ ਨੂੰ ਅਤੇ ਆਪਣੀ ਸੱਸ ਨੂੰ ਵੀ ਪ੍ਰੇਰਨ ਲੱਗ ਪਿਆ ਸੀ ਉਹ। ਕਰਮਜੀਤ ਬਦਕਾਰ ਹੋਣ ਕਰਕੇ ਅੰਮ੍ਰਿਤ ਦੀ ਗੱਲ ਸੁਣਨ ਲਈ ਵੀ ਤਿਆਰ ਨਹੀਂ ਸੀਗੀ। ਕਿੱਕਰ ਸਿੰਘ ਨਾਲ ਨਿੱਤ ਹੀ ਕਲੇਸ਼ ਰੱਖਣ ਲੱਗੀ ਉਹ। ਨਿੱਤ ਦੇ ਕਲੇਸ਼ ਤੋਂ ਤੰਗ ਆ ਕੇ ਕਿੱਕਰ ਸਿੰਘ ਅੰਮ੍ਰਿਤਸਰ ਚਲਿਆ ਗਿਆ।
ਨੈਬੇ ਚੰਡਾਲ ਨੂੰ ਮੌਜ ਲੱਗ ਗਈ। ਨੈਬਾ ਪੱਕੇ ਤੌਰ ਤੇ ਹੀ ਕਹਿੰਦੇ ਵੀ ਆਪਣੀ ਭੂਆ ਦੇ ਘਰ ਰਹਿਣ ਲੱਗ ਪਿਆ। ਨੈਬੇ ਨੇ ਭੂਆ ਦੀ ਕੁੜੀ ਨਾਲ ਮੁਸਲਮਾਨਾਂ ਵਾਲਾ ਰਿਸ਼ਤਾ ਬਣਾ ਲਿਆ। ਮਾਮੇ ਦਾ ਪੁੱਤ ਤੇ ਭੂਆ ਦੀ ਧੀ, ਤੇ ਫਿਰ ਪੁੱਛਣਾ ਕੀ, ਭੂਆ ਦੀ ਜ਼ਮੀਨ ਖਾਣ ਨੂੰ ਮਿਲ ਗਈ ਤੇ ਭੂਆ ਦੀ ਧੀ ਹੰਡਾਉਣ ਨੂੰ ਮਿਲ ਗਈ ਉਹਨੂੰ। ਇੱਕ ਕਰੇਲਾ ਤੇ ਦੂਜਾ ਨਿੰਮ ਚੜ੍ਹਿਆ। ਨੈਬਾ ਮੁੱਢ ਤੋਂ ਹੀ ਵਸ਼ਈ ਤੇ ਬਦਚਲਣ ਸੀ, ਦੂਜਾ ਪੰਜਾਬ ਪੁਲਿਸ ਵਿੱਚ ਭਰਤੀ ਸੀ ਉਹ। ਬਸ ਫਿਰ ਸਾਰੇ ਗ੍ਰਹਿ ਇਕੱਠੇ ਹੋ ਗਏ। ਕਹਿੰਦਾ ਨੈਬੇ ਨੇ ਘਰੇਲੂ ਭੁੱਖ ਤਾਂ ਜਨਮ ਤੋਂ ਹੀ ਵੇਖੀ ਸੀ। ਸਿਆਣੇ ਕਹਿੰਦੇ ਨੇ ਵੀ ਜਿਹੜੇ ਘਰ ਨੇ ਭੁੱਖ ਵੇਖੀ ਹੋਵੇ, ਭਾਵੇਂ ਉਸ ਘਰ ਵਿੱਚ ਕਿੰਨੀ ਅਮੀਰੀ ਆ ਜਾਵੇ, ਪਰ ਉਸ ਪਰਿਵਾਰ ਚੋਂ ਭੁੱਖ ਨਹੀਂ ਜਾਂਦੀ। ਨੈਬੇ ਨੂੰ ਤਾਂ ਕਹਿੰਦੇ ਵੀ ਸੋਨੇ ਦੀ ਮੁਰਗੀ ਹੱਥ ਲੱਗੀ ਸੀ, ਸੋਨੇ ਦੇ ਆਂਡੇ ਦੇਣ ਵਾਲੀ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਪਹਿਲਾ ਭਾਗ ਤੇ ਭਾਗ ਦੂਜਾ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।